ਮੇਰੀ ਉਮਰ ਮਸੀਂ ਕੋਈ 5-6 ਵਰ੍ਹਿਆਂ ਦੀ ਸੀ, ਜਦ ਮੇਰੇ ਮਾਂ-ਪਿਓ ਨੇ ਆਪਣੇ ਹੱਥੀਂ ਮੈਨੂੰ ਕਿਸੇ ਹੋਰ ਨੂੰ ਸੌਂਪ ਦਿੱਤਾ। ਸੌਂਪਿਆ ਵੀ ਐਸਾ ਕਿ ਮੈਂ ਮੁੜ ਤੋਂ ਕਦੇ ਉਹਨਾਂ ਦਾ ਆਪਣਾ ਨਾ ਕਹਾ ਸਕਿਆ। ਬਿਜਲਪੁਰ ਮੇਰੇ ਨਾਨਕੇ, ਜਿੱਥੇ ਮੈਂ ਜੰਮਿਆ, ਜਦ ਕਿ ਆਪਣੇ ਬਚਪਨ ਦਾ ਬਹੁਤਾ ਸਮਾਂ ਮੈਂ ਪਿੰਡ ਬਨੇਰੇ ਹੀ ਗੁਜ਼ਾਰਿਆ। ਅਸਲ ਇੱਥੇ ਮੇਰੇ ਮਾਮਾ-ਮਾਮੀ ਦਾ ਘਰ ਸੀ। ਉਹ ਮੇਰਾ ਬੜਾ ਹੀ ਮੋਹ ਕਰਦੇ ਸਨ, ਇੰਨਾ ਕਿ ਜਿੰਨਾ ਮੇਰੇ ਆਪਣੇ ਮਾਂ-ਪਿਓ ਵੀ ਕਦੇ ਮੇਰੇ ਨਾਲ ਨਹੀਂ ਸੀ ਕਰ ਸਕੇ। ਮੈਂ ਵੀ ਉਹਨਾਂ ਦਾ ਲਾਡਲਾ, ਕਦੇ ਉਹਨਾਂ ਨੂੰ ਤੰਗ ਨਹੀਂ ਸੀ ਕਰਦਾ। ਜਿੰਨਾ ਪਿਆਰ ਉਹ ਮੈਨੂੰ ਕਰਦੇ ਸਨ, ਉਸ ਤੋਂ ਕਿਤੇ ਜ਼ਿਆਦਾ ਮੈਂ ਉਹਨਾਂ ਨੂੰ ਕਰਦਾ ਸੀ। ਸੱਚ ਕਹਾਂ ਤਾਂ ਮੈਂ ਉਹਨਾਂ ਨੂੰ ਹੀ ਆਪਣੇ ਮਾਂ-ਪਿਓ ਆਖਦਾ ਸੀ। ਇੱਕ ਦਿਨ, "ਓਏ, ਤੇਰਾ ਤਾਂ ਸਾਰਾ ਝੱਗਾ ਹੀ ਪਾਟਿਆ ਪਿਆ, ਨਵਾਂ ਕਿਉਂ ਨਹੀਂ ਲੈ ਲੈਂਦਾ ਤੂੰ?" ਮਿੱਟੀ ਨਾਲ ਮਿੱਟੀ ਹੋ ਕੇ ਖੇਡਦਿਆਂ ਨਾਲ ਦੇ ਕਿਸੇ ਆੜੀ ਨੇ ਮੇਰਾ ਪਾਟਿਆ ਝੱਗਾ ਵੇਖ ਲਿਆ, ਪਰ ਝੋਰਾ ਇਸ ਗੱਲ ਦਾ ਸੀ ਕਿ ਉਹ ਨਾ ਤਾਂ ਮੇਰੀ ਤੰਗੀ ਹੀ ਵੇਖ ਪਾਇਆ ਤੇ ਨਾ ਹੀ ਮੇਰੀ ਮਜਬੂਰੀ ਨੂੰ ਤਾੜ ਪਾਇਆ। "ਲੈ ਫਿਰ ਕੀ ਹੋਇਆ, ਮਾੜਾ ਜਿਹਾ ਹੀ ਫਟਿਆ ਏ, ਘਰੇ ਜਾ ਕੇ ਮਾਮੀ ਤੋਂ ਸੀਣ ਲਵਾ ਲੂੰ, ਹੋਰ ਕੀ।" ਆਪਣੀ ਮਜਬੂਰੀ ਮੈਂ ਕਦੇ ਆਪਣਾ ਤਮਾਸ਼ਾ ਨਹੀਂ ਸੀ ਬਣਨ ਦਿੱਤਾ। ਇਹ ਗੱਲ ਹੋਰ ਸੀ ਕਿ ਆਪਣੀ ਮਜਬੂਰੀ ਨਾਲ ਜੁੜੀ ਕਿਸੇ ਵੀ ਗੱਲ ਨੂੰ ਮੈਂ ਅਕਸਰ ਮਜ਼ਾਕ ਵਿੱਚ ਲੈ ਜਾਇਆ ਕਰਦਾ ਸੀ, ਖੌਰੇ ਇਹ ਸੋਚ ਕੇ ਕਿ ਕਿਤੇ ਮੈਂ ਆਪਣੀਆਂ ਹੀ ਨਜ਼ਰਾਂ ਵਿੱਚੋਂ ਬੇਚਾਰਾ ਜਿਹਾ ਨਾ ਬਣ ਜਾਵਾਂ। "ਭਰਾਵਾ, ਹੋਰ ਕਿੰਨੇ ਸਾਲ ਘਸਾਈ ਜਾਏਂਗਾ? ਵੇਖ ਕਿਵੇਂ ਲੀੜਿਆਂ ਵਿੱਚੋਂ ਪਿੰਡਾ ਹੀ ਦਿਸਣ ਲੱਗ ਪਿਆ। ਘੱਟੋ-ਘੱਟ ਹੁਣ ਤਾਂ ਸਵਾ ਲੈ ਨਵੀਂ ਜੋੜੀ।" ਪਤਾ ਨਹੀਂ ਕਿ ਕਿਉਂ, ਪਰ ਮੇਰੇ ਆੜੀਆਂ ਨੂੰ ਮੇਰੀ ਬੇਵੱਸੀ 'ਤੇ ਹੱਸਣ ਦਾ ਵੱਖਰਾ ਹੀ ਸੁਆਦ ਆ ਰਿਹਾ ਸੀ। ਕਹਿਣ ਨੂੰ ਉਹ ਭਾਵੇਂ ਮੈਨੂੰ ਸਿੱਧਾ-ਸਿੱਧਾ ਇਹ ਕਹਿ ਰਹੇ ਸਨ ਕਿ ਮੈਂ ਆਪਣੇ ਪੁਰਾਣੇ ਹੰਢਾ ਚੁੱਕੇ ਕੱਪੜਿਆਂ ਨੂੰ ਛੱਡ ਕੇ ਕੁਝ ਨਵੇਂ ਕੱਪੜੇ ਸਵਾ ਲਵਾਂ, ਪਰ ਮੇਰੇ ਭਾਣੇ ਤਾਂ ਉਹਨਾਂ ਦਾ ਇਹ ਕਹਿਣਾ ਹੀ ਮੇਰੇ ਲਈ ਨਿਰਾ ਇੱਕ ਮਿਹਣਾ ਸੀ। ਉਸ ਦਿਨ ਘਰ ਜਾ ਕੇ ਜਦ ਮੈਂ ਆਪਣੀ ਮਾਮੀ ਨੂੰ ਇਹ ਸਭ ਦੱਸਿਆ ਤਾਂ ਉਹ ਭੋਲੀ ਸੁਆਣੀ ਨੇ ਮੇਰੀ ਗੱਲ ਸੁਣ ਕੇ ਮੈਨੂੰ ਗਲ ਨਾਲ ਲਾ ਲਿਆ। "ਨਾ ਮੇਰਾ ਪੁੱਤ, ਕਿਸੇ ਦੇ ਕਹੇ ਦਾ ਐਵੇਂ ਗੁੱਸਾ ਨਹੀਂ ਕਰੀਦਾ। ਨਾਲੇ ਨਿਆਣਿਆਂ ਦਾ ਕੀ ਐ, ਇਹਨਾਂ ਦੇ ਕੀ ਕਦੇ ਆਪਣੇ ਕੱਪੜੇ ਨਹੀਂ ਪਾਟੇ ਹੋਣੇ? ਲਿਆ ਤੂੰ ਆਪਣਾ ਝੱਗਾ ਲਾਹ ਕੇ ਦੇ, ਮੈਂ ਹੁਣੇ ਠੀਕ ਕਰ ਦਿੰਨੀ ਆਂ। ਨਾਲੇ ਨਵੇਂ ਕੱਪੜਿਆਂ ਦੀ ਵੀ ਬਹੁਤੀ ਚਿੰਤਾ ਨਾ ਕਰ ਤੂੰ। ਕਹਿੰਦੀ ਸੀ ਤੇਰੀ ਮਾਂ ਵੀ ਐਤਕੀਂ ਦੋ ਜੋੜੀ ਘੱਲੂੰ, ਬੱਸ ਅੱਜ ਕੱਲ੍ਹ ਨੂੰ ਆ ਜਾਣੇ ਨੇ ਤੇਰੇ ਨਵੇਂ ਕੱਪੜੇ।" ਕੱਪੜਿਆਂ ਦੀ ਵੀ ਕਿਹੜੀ ਗੱਲ ਸੀ, ਗੱਲ ਤਾਂ ਉਸ ਮੋਹ ਦੀ ਸੀ ਜਿਸ ਤੋਂ ਕਿ ਮੇਰੇ ਆਪਣੇ ਮਾਂ-ਬਾਪ ਹੀ ਸੱਖਣੇ ਸਨ। ਪਤਾ ਨਹੀਂ ਉਹ ਮੇਰੇ ਨਾਲ ਏਦਾਂ ਕਿਉਂ ਕਰਦੇ ਸਨ। ਮੇਰੇ ਸਾਰੇ ਭੈਣ-ਭਰਾਵਾਂ ਨੂੰ ਤਾਂ ਸਮੇਂ ਸਿਰ ਕੱਪੜੇ ਸਵਾ ਦਿਆ ਕਰਦੇ। "ਲਿਆ ਬਈ ਲਿਆ, ਛੇਤੀ ਕਰ, ਅੱਜ ਤਾਂ ਸਾਝਰੇ ਹੀ ਕੰਮ ਮੁਕਾ ਛੱਡਣਾ।" ਮਾਮੀ ਨੇ ਇੱਕ ਦਿਨ ਤੜਕੇ ਹੀ ਕੰਮ 'ਤੇ ਲਾ ਲਿਆ। ਅਸਲ ਉਸ ਦਿਨ ਅਸੀਂ ਖੇਤ 'ਚ ਸਬਜ਼ੀਆਂ ਬੀਜਣ ਖਾਤਰ ਖੇਤ ਦੀ ਤਿਆਰੀ ਕਰਨ ਲੱਗੇ ਪਏ ਸੀ। ਮੇਰੇ ਮਾਮੇ ਦੇ ਮੁੰਡੇ ਵੀ ਸਾਡੇ ਨਾਲ ਹੀ ਸਨ। ਅਸੀਂ ਸਾਰੇ ਜਵਾਕ ਮਿੱਟੀ ਦੇ ਬੱਠਲ ਭਰ-ਭਰ ਕੇ ਇੱਕ ਤੋਂ ਦੂਜੀ ਤੋਂ ਦੂਜੀ ਤੋਂ ਤੀਜੀ ਥਾਂ ਫੜਾਉਂਦੇ ਜਾਂਦੇ।
ਸਾਡੇ ਲਈ ਤਾਂ ਇਹ ਜਿਵੇਂ ਇੱਕ ਖੇਡ ਹੀ ਬਣ ਗਈ ਸੀ। ਫਿਰ ਜਦ ਕਿਧਰੇ ਮਾਮੇ ਦਾ ਧਿਆਨ ਵਾਟ ਬਣਾਉਣ 'ਤੇ ਹੁੰਦਾ ਤਾਂ ਅਸੀਂ ਵੀ ਮੌਕਾ ਜਿਹਾ ਤਾੜ ਕੇ ਬੱਠਲ ਨੂੰ ਭੁੰਜੇ ਰੱਖ ਕੇ ਮਾਸਾ ਦਮ ਲੈਣ ਬਹਿ ਜਾਂਦੇ। ਪਰ ਦਮ ਵੀ ਕਾਹਦਾ, ਅਸਲ ਦਮ ਲੈਣਾ ਤਾਂ ਬਸ ਇੱਕ ਬਹਾਨਾ ਜਿਹਾ ਹੀ ਹੁੰਦਾ। ਜਦ ਕਿ ਦਮ ਲੈਣ ਦੇ ਬਹਾਨੇ ਅਸੀਂ ਸਾਰੇ ਜਵਾਕ ਭੁੰਜੇ ਬੈਠੇ ਬੱਠਲ 'ਚ ਚੁੱਕ ਕੇ ਲਿਆਂਦੀ ਮਿੱਟੀ ਦੀਆਂ ਨਿੱਕੀਆਂ-ਨਿੱਕੀਆਂ ਗੋਲੀਆਂ ਜਿਹੀਆਂ ਬਣਾ ਕੇ ਇੱਕ ਦੂਜੇ 'ਤੇ ਸੁੱਟਣ ਲੱਗਦੇ। ਹੈ ਸ਼ੁਦਾਈ, ਵੇਖ ਕਿਵੇਂ ਇੱਕ ਦੂਜੇ 'ਤੇ ਮਿੱਟੀ ਸੁੱਟਣ ਲੱਗੇ ਨੇ। ਵੇ ਬਾਹਰ ਆ ਜਾਓ ਮਿੱਟੀ 'ਚੋਂ, ਕਿਉਂ ਕੱਪੜੇ ਲਬੇੜਦੇ ਫਿਰਦੇ ਹੋ? ਧੋਣੇ ਤਾਂ ਆਖਰ ਨੂੰ ਮੈਨੂੰ ਹੀ ਪੈਣੇ ਨੇ। ਮਾਮੇ ਦੇ ਨਾਲ-ਨਾਲ ਮਾਮੀ ਨੂੰ ਵੀ ਸਵਖਤੇ ਹੀ ਉੱਠਣ ਦੀ ਆਦਤ ਸੀ। ਜਦ ਕਿ ਸਾਨੂੰ ਨਿਆਣਿਆਂ ਨੂੰ ਹੁੰਦਾ ਸੀ ਚੰਗਾ ਖਾਸਾ ਦਿਨ ਚੜ੍ਹਾ ਕੇ ਹੀ ਉੱਠੀਏ, ਪਰ ਸਾਡੀ ਚੱਲਦੀ ਕਿੱਥੇ ਸੀ। ਮਾਮਾ ਮਾਮੀ ਨਾਲੇ ਤਾਂ ਆਪ ਛੇਤੀ ਜਾਗ ਜਾਂਦੇ, ਨਾਲੇ ਸਾਨੂੰ ਸਭੇ ਨਿਆਣਿਆਂ ਨੂੰ ਵੀ ਜਗਾ ਛੇਤੀ ਛੱਡਦੇ। ਵੱਤ ਇੱਕ ਵਾਰੀ ਜਾਗ ਖੁੱਲ੍ਹਣ 'ਤੇ ਮਗਰੋਂ ਨੀਂਦ ਕਿੱਥੇ ਆਉਂਦੀ ਸੀ। ਠਹਿਰ ਜੋ, ਤੁਸੀਂ ਟਿਕਦੇ ਹੋ ਕਿ ਨਹੀਂ? ਮਾਮੀ ਦੂਰੋਂ ਹੀ ਡਰਾਉਣੀ ਜਿਹੀ ਸ਼ਕਲ ਬਣਾਉਂਦੀ ਸਾਡੇ ਬੰਨੀ ਹੀ ਆਉਣ ਲੱਗੀ। ਮਾਮੀ ਨੂੰ ਵੇਖ ਸਾਡੇ ਨਿਆਣਿਆਂ ਨੂੰ ਤਾਂ ਜਿਵੇਂ ਹੱਥਾਂ ਪੈਰਾਂ ਦੀ ਉਹ ਪੈ ਗਈ। ਬਸ ਫਿਰ ਕੀ ਸੀ, ਮਾਮੀ ਤੋਂ ਡਰਦੇ ਕਦੀ ਅਸੀਂ ਇੱਧਰ ਤੇ ਕਦੇ ਉੱਧਰ ਨੂੰ ਭੱਜਦੇ, ਇੱਕ ਦੂਜੇ ਵਿੱਚ ਵੱਜਦੇ ਫਿਰੀਏ। ਨਾ ਹੁਣ ਕਿਉਂ ਭੱਜਦੇ ਹੋ, ਹੁਣ ਕਰੋ ਇੱਕ ਦੂਜੇ 'ਤੇ ਗੋਲਾਬਾਰੀ। ਮਾਮੀ ਵੀ ਸੱਚੀਓ ਮਾਮੀ ਹੀ ਸੀ, ਨਾਲੇ ਤਾਂ ਸਾਨੂੰ ਸਾਰਿਆਂ ਨੂੰ ਮੂਹਰੇ-ਮੂਹਰੇ ਭਜਾਈ ਫਿਰਦੀ, ਨਾਲੇ ਮੋਹ ਦੀ ਮਾਰੀ ਹੱਥ ਲਾਉਣ ਤੋਂ ਵੀ ਡਰਦੀ ਸੀ। ਖੜ੍ਹ ਜਾ ਭਾਗਵਾਨੇ, ਖੜ੍ਹ ਜਾ, ਕਿਉਂ ਜਵਾਕਾਂ ਪਿੱਛੇ ਭੱਜੀ ਫਿਰਦੀ ਐਂ? ਇਹ ਤਾਂ ਜਿਹੋ ਜਿਹੇ ਹੈਗੇ ਸੋ ਹੈਗੇ, ਤੂੰ ਕਿਉਂ ਜਵਾਕਾਂ ਮਗਰ ਲੱਗੀ, ਜਵਾਕ ਬਣੀ ਫਿਰਦੀ ਐਂ? ਮਾਮੇ ਦੀ ਗੱਲ ਭਲਾ ਮਾਮੀ ਕਿਵੇਂ ਕੱਟ ਸਕਦੀ ਸੀ। ਮਗਰੋਂ ਮਾਮੀ ਮਾਮੇ ਦੇ ਕੋਲ ਜਾ ਕੇ ਕੰਮ ਵਿੱਚ ਉਸਦਾ ਹੱਥ ਵਟਾਉਣ ਲੱਗੀ ਤੇ ਇੱਧਰ ਸਾਡੇ ਜਵਾਕਾਂ ਦੀ ਵੀ ਜਾਨ ਸੁਖਾਲੀ ਹੋਈ। ਆਹ ਛਾਬੇ 'ਚ ਕੀ ਹੈ? ਲਾਡੀ ਮਾਮੇ ਦੇ ਮੁੰਡੇ ਦੀ ਨਜ਼ਰ ਯਕਦਮ ਹੀ ਉਸ ਛਾਬੇ 'ਤੇ ਪਈ, ਜਿਹੜਾ ਕਿ ਮਾਮੀ ਆਪਣੇ ਨਾਲ ਲਿਆਈ ਸੀ। ਪੁੱਤ ਚੂਰੀ ਕਰਕੇ ਲਿਆਈ ਸੀ ਤੁਹਾਡੇ ਲਈ, ਮਖਾਂ ਤੜਕੇ ਦੇ ਹੱਡ ਭੰਨਣ ਲੱਗੇ ਨੇ, ਘਿਓ ਖਾਣਗੇ ਤਾਂ ਮਾਸਾ ਜਾਨ ਆ ਜਾਊਗੀ। ਮਾਮੀ ਨੂੰ ਕਿੰਨਾ ਫਿਕਰ ਸੀ ਸਾਡਾ। ਤੜਕੇ ਉੱਠ ਕੇ ਨਾਲੇ ਤਾਂ ਘਰ ਦਾ ਸਾਰਾ ਕੰਮ ਕਰਦੀ, ਨਾਲੇ ਖੇਤ ਵਿੱਚ ਜਾ ਕੇ ਮਾਮੇ ਨਾਲ ਵੀ ਕੰਮ 'ਚ ਹੱਥ ਵਟਾ ਦਿਆ ਕਰਦੀ। ਸੱਚੀ ਬੜੀ ਹਿੰਮਤੀ ਸੀ ਮਾਮੀ। ਮੇਰੀ ਮਾਂ ਨੂੰ ਆਦਤ ਸੀ, ਉਹ ਹਰ ਸਾਲ ਆਪਣੇ ਪਿੰਡ ਵਿੱਚ ਲੱਗਣ ਵਾਲੇ ਸ਼ਿਵਰਾਤਰੀ ਦੇ ਇਕੱਠ 'ਤੇ ਜਾਇਆ ਕਰਦੀ ਸੀ। ਇਹ ਕਰਮ ਉਸਦਾ ਬਚਪਨ ਤੋਂ ਹੀ ਸੀ। ਮੇਰੀ ਮਾਂ ਦੇ ਛੋਟੇ ਹੁੰਦਿਆਂ ਮੇਰੀ ਮਾਂ ਦੀ ਮਾਂ, ਯਾਨੀ ਕਿ ਮੇਰੀ ਨਾਨੀ, ਮੇਰੀ ਮਾਂ ਨੂੰ ਇਸ ਸ਼ਿਵਰਾਤਰੀ ਦੇ ਇਕੱਠ 'ਤੇ ਨਾਲ ਲਿਜਾਇਆ ਕਰਦੀ ਸੀ। ਵਕਤ ਦੇ ਵਕਫੇ ਨਾਲ ਮੇਰੀ ਮਾਂ ਦੀ ਵੀ ਸ਼ਿਵ 'ਚ ਸ਼ਰਧਾ ਜਾਗ ਗਈ ਤੇ ਉਹ ਪੱਕੇ ਤੌਰ 'ਤੇ ਹੀ ਸਾਲਾਨਾ ਲੱਗਣ ਵਾਲੇ ਮੇਲੇ ਵਿੱਚ ਆਪਣੀ ਹਾਜ਼ਰੀ ਭਰਨ ਲੱਗੀ। ਮੇਰੇ ਮਾਮਾ ਮਾਮੀ ਵੀ ਇਸ ਮੇਲੇ ਵਿੱਚ ਜਾਇਆ ਕਰਦੇ ਸਨ। ਉਹ ਮੈਨੂੰ ਵੀ ਆਪਣੇ ਨਾਲ ਹੀ ਲੈ ਜਾਇਆ ਕਰਦੇ। ਸੋ ਸਾਲ ਵਿੱਚ ਭਾਵੇਂ ਇੱਕ ਵਾਰੀ ਸਹੀ, ਮੇਰੀ ਮਾਂ ਵੀ ਮੇਰੀ ਸੂਰਤ ਤੱਕ ਹੀ ਲਿਆ ਕਰਦੀ ਸੀ। ਇਲਤਾਂ ਤਾਂ ਨਹੀਂ ਕਰਦਾ ਬਾਹਲੀਆਂ? ਭਾਈ ਮੈਨੂੰ ਤਾਂ ਡਰ ਹੀ ਲੱਗਿਆ ਰਹਿੰਦਾ, ਕਿਤੇ ਕੋਈ ਨੁਕਸਾਨ ਹੀ ਨਾ ਕਰ ਦੇ ਤੁਹਾਡਾ। ਮੇਰੀ ਮਾਂ ਨੂੰ ਮੇਰੀਆਂ ਸ਼ਰਾਰਤਾਂ ਦਾ ਵੀ ਖੌਰੇ ਡਰ ਹੀ ਲੱਗਿਆ ਰਹਿੰਦਾ ਸੀ, ਜਦਕਿ ਆਪ ਤਾਂ ਉਹਨੇ ਮੇਰੇ ਬਚਪਨ ਵੀ ਕਦੇ ਹੰਢਾ ਕੇ ਨਹੀਂ ਸੀ ਵੇਖਿਆ। ਨਾ ਨਾ, ਇਹ ਤਾਂ ਸਗੋਂ ਬਾਹਲਾ ਹੀ ਸਿਆਣਾ ਏ ਮੇਰਾ ਬੇਬਾ ਪੁੱਤ, ਮਜਾਲ ਏ ਕਦੇ ਮਾਮੀ ਨੂੰ ਇਹਨੇ ਤੰਗ ਵੀ ਕੀਤਾ ਹੋਵੇ ਤਾਂ। ਮਾਮੀ ਹਮੇਸ਼ਾ ਹੀ ਮੇਰਾ ਪੱਖ ਪੂਰਿਆ ਕਰਦੀ ਸੀ। ਚੱਲ ਚੰਗਾ, ਹੋਰ ਭਾਈ ਕਿਵੇਂ, ਠੀਕ ਹੋ ਸਾਰੇ? ਗੱਲਾਂ-ਗੱਲਾਂ 'ਚ ਮੇਰੀ ਮਾਂ ਚੱਲ ਰਹੀ ਗੱਲ ਦਾ ਰੁਖ਼ ਬੜੀ ਛੇਤੀ ਮੋੜ ਲਿਆ ਕਰਦੀ, ਜਾਂ ਸ਼ਾਇਦ ਉਹ ਮੇਰੇ ਬਾਬਤ ਕੋਈ ਹੋਰ ਜਾਣਨਾ ਨਹੀਂ ਸੀ ਚਾਹੁੰਦੀ। ਮੈਂ ਹਮੇਸ਼ਾ ਉਸ ਇੱਕ ਦਿਨ ਦਾ ਇੰਤਜ਼ਾਰ ਕਰਿਆ ਕਰਦਾ ਜਦ ਮੇਰੀ ਮਾਂ ਮੈਨੂੰ ਮਿਲਣ ਲਈ ਆਵੇ। ਮੇਰੀ ਮਾਂ ਉਸ ਇੱਕ ਖਾਸ ਦਿਨ ਆਉਂਦੀ ਵੀ ਜ਼ਰੂਰ ਸੀ, ਪਰ ਮੈਨੂੰ ਮਿਲਣ ਲਈ ਨਹੀਂ, ਬਸ ਮੇਲਾ ਵੇਖਣ ਲਈ। ਪੜ੍ਹਦਾ-ਪੁੜ੍ਹਦਾ ਵੀ ਹੈ ਮੁੰਡਾ ਕਿ ਸਾਰਾ ਦਿਨ ਖੇਡਦਾ ਹੀ ਰਹਿੰਦਾ? ਆਦਤਨ ਮੇਰੀ ਮਾਂ ਰਸਮੀ ਗੱਲਾਂ ਕਰਨ ਲੱਗੀ। ਪੜ੍ਹ ਵੀ ਲੈਂਦਾ, ਨਾਲੇ ਪੜ੍ਹਾਈਆਂ ਦਾ ਕੀ ਹੈ, ਹਾਲੇ ਤਾਂ ਛੋਟੀ ਜਮਾਤ 'ਚ ਹੈ। ਜਿਵੇਂ-ਜਿਵੇਂ ਵੱਡੀਆਂ ਜਮਾਤਾਂ 'ਚ ਜਾਊ, ਆਪੇ ਪੜ੍ਹਦਾ ਜਾਊ। ਮਾਮੀ ਕਦੀ ਵੀ ਪੜ੍ਹਾਈ ਨੂੰ ਲੈ ਕੇ ਮੇਰੇ 'ਤੇ ਬੋਝ ਨਹੀਂ ਸੀ ਪਾਉਣਾ ਚਾਹੁੰਦੀ। ਖੌਰੇ ਤਾਂਹੀ ਉਹ ਮੈਨੂੰ ਪੜ੍ਹਾਈ ਨਾਲੋਂ ਖੇਡਣ-ਮੱਲਣ ਲਈ ਵਧੇਰੇ ਮੌਕਾ ਦਿਆ ਕਰਦੀ ਸੀ। ਹੋਰ ਦੱਸੋ, ਹੋ ਗਏ ਦਰਸ਼ਨ? ਮਾਮੀ ਨੇ ਸਹਿਜ ਸੁਭਾਅ ਹੀ ਮੇਰੀ ਮਾਂ ਨੂੰ ਪੁੱਛ ਲਿਆ। ਹਾਂ, ਹੋ ਹੀ ਗਏ। ਇੱਥੇ ਤਾਂ ਸੱਚੀਂ ਬੜੀ ਹੀ ਭੀੜ ਹੁੰਦੀ ਹੈ। ਮੋਢੇ ਨਾਲ ਮੋਢਾ ਖਹਿੰਦਾ ਹੈ, ਉੱਤੋਂ ਮਰਦ ਕੀ ਤੇ ਜਨਾਨੀਆਂ ਕੀ, ਸਭ ਵਿੱਚ ਵੱਜੇ ਫਿਰਦੇ ਨੇ। ਇਕੱਠ 'ਚ ਤਾਂ ਸੱਚੀਂ ਔਖਾ ਹੋ ਜਾਂਦਾ। ਦੁਪਹਿਰੇ ਤਾਂ ਸਗੋਂ ਹੋਰ ਵੀ ਮਾੜਾ ਹਾਲ ਹੈ। ਮੈਨੂੰ ਤਾਂ ਸਵੇਰੇ ਹੀ ਘਬਰਾਹਟ ਹੋਣ ਲੱਗ ਪਈ। ਇਹ ਤਾਂ ਬਸ ਹਰ ਸਾਲ ਆਉਂਦੇ ਆ, ਇਸ ਲਈ ਆ ਜਾਈਦਾ, ਨਹੀਂ ਤਾਂ ਇੰਨੀ ਦੂਰੋਂ ਆਉਣਾ ਕਿਹੜਾ ਸੌਖਾ। ਮਾਂ ਦੇ ਸ਼ਿਕਵੇ ਕੁਝ ਜ਼ਿਆਦਾ ਹੀ ਸਨ। ਉਂਝ ਸ਼ਿਕਾਇਤਾਂ ਤਾਂ ਉਸਨੂੰ ਮੈਥੋਂ ਵੀ ਕਾਫ਼ੀ ਸਨ। ਅੱਜ ਸੋਚਦਾ ਕਿ ਭਾਵੇਂ ਉਸਨੂੰ ਮੈਥੋਂ ਕਈ ਸ਼ਿਕਾਇਤਾਂ ਸਨ, ਪਰ ਓਨੀਆਂ ਨਹੀਂ ਹੋਣੀਆਂ ਜਿੰਨੀਆਂ ਅੱਜ ਵੀ ਮੈਨੂੰ ਉਸ ਤੋਂ ਹਨ। ਮਾਂ ਮੇਰੇ ਲਈ ਨਵੇਂ ਕੱਪੜਿਆਂ ਦੀ ਜੋੜੀ ਸਵਾ ਕੇ ਲਿਆਈ। ਘਰ ਆਈ ਤਾਂ ਉਸਨੇ ਇਹ ਜੋੜੀ ਮੇਰੇ ਹੱਥ ਇੰਜ ਥਮਾ ਦਿੱਤੀ ਜਿਵੇਂ ਕੋਈ ਅਹਿਸਾਨ ਕਰ ਰਹੀ ਹੋਵੇ। ਜਾ ਪੁੱਤ, ਪਾ ਕੇ ਵੇਖ। ਮਾਮੀ ਮੇਰੀ ਨੇ ਮੈਨੂੰ ਕੱਪੜੇ ਬਦਲਣ ਲਈ ਭੇਜ ਦਿੱਤਾ। ਜਦ ਮੈਂ ਕੱਪੜੇ ਬਦਲ ਕੇ ਵਾਪਸ ਪਰਤਿਆ ਤਾਂ ਪਜਾਮਾ ਤਾਂ ਉੱਚਾ ਰਹਿ ਗਿਆ, ਹਨਾ? ਮਾਂ ਨੇ ਉੱਪਰੀ ਦਿਖਾਵਾ ਜਿਹਾ ਕਰਦਿਆਂ ਕਿਹਾ। ਦੋਸ਼? ਸੱਚ ਕਹਾਂ ਤਾਂ ਉਦੋਂ ਮੈਂ ਖੁਦ ਨੂੰ ਇਸ ਕਦਰ ਬੇਵੱਸ ਮਹਿਸੂਸ ਕੀਤਾ ਜਿਵੇਂ ਕੋਈ ਸ਼ਖਸ ਆਪਣੇ ਸੱਚੇ ਹੋਣ ਦੇ ਬਾਵਜੂਦ ਵੀ ਖੁਦ 'ਤੇ ਦੋਸ਼ ਲੱਗਦਾ ਵੇਖ ਕੇ ਚੁੱਪ ਖੜ੍ਹਾ ਹੋ ਰਹੇ। ਬੇਵੱਸੀ ਵੀ ਵੇਖੋ ਕੈਸੀ ਕਿ ਅਗਰ ਆਪ ਆਪਣੀ ਮਾਂ ਨੂੰ ਇਹ ਤੱਕ ਨਾ ਕਹਿ ਸਕਿਆ ਕਿ ਉਹ ਘੱਟੋ-ਘੱਟ ਮੇਰੇ ਮੇਜ਼ ਦੇ ਤਾਂ ਕੱਪੜੇ ਦੇ ਜਾਇਆ ਕਰੇ। ਦੀਦੀ, ਕੱਪੜੇ ਤਾਂ ਤੁਸੀਂ ਬਹੁਤ ਸੋਹਣੇ ਲਿਆਏ ਹੋ। ਬਸ। ਮਾਮੀ ਗੱਲ ਕਹਿੰਦੀ-ਕਹਿੰਦੀ ਵਿੱਚੇ ਰੁਕ ਗਈ, ਜਦ ਕਿ ਸੋਚਣ ਨੂੰ ਤਾਂ ਖੌਰੇ ਮਨ ਵਿੱਚ ਉਹ ਵੀ ਇਹੋ ਸੋਚ ਰਹੀ ਸੀ ਕਿ ਮੇਰੀ ਮਾਂ ਨੂੰ ਇਹ ਤੱਕ ਵੀ ਅੰਦਾਜ਼ਾ ਨਹੀਂ ਕਿ ਬੀਤਦੇ ਵਕਤ ਨਾਲ ਉਸਦੇ ਢਿੱਡ ਜਾਏ ਦਾ ਮੇਚਾ ਹੁਣ ਕੀ ਹੋ ਗਿਆ ਹੋਣਾ। ਮੇਚੇ ਦਾ ਤਾਂ ਮੇਰੀ ਮਾਂ ਨੂੰ ਤਾਂਹੀਓਂ ਪਤਾ ਲੱਗਣਾ ਸੀ ਜੇ ਉਹ ਮੈਨੂੰ ਆਪਣੇ ਕੋਲ ਰੱਖਦੀ। ਜੇ ਮਾਂ ਮੇਰੀ ਮੈਨੂੰ ਆਪਣੀਆਂ ਅੱਖਾਂ ਸਾਹਵੇਂ ਰੱਖਦੀ ਤਾਂ ਸ਼ਾਇਦ ਉਸਨੂੰ ਮੇਰੀ ਉਮਰ ਵੀ ਦਿਸ ਜਾਂਦੀ। ਮੇਰਾ ਕੱਦ-ਕਾਠ, ਰੂਪ ਰੰਗ, ਨੈਣ-ਨਕਸ਼ ਜੋ ਵਕਤ ਨਾਲ ਬਦਲੇ, ਖੌਰੇ ਮੇਰੀ ਮਾਂ ਨੂੰ ਦਿਸੇ ਹੀ ਨਹੀਂ। ਨਹੀਂ ਨਹੀਂ, ਲੋਟ ਆ, ਬਸ ਗਿੱਟੇ ਹੀ ਦਿਖਦੇ ਨੇ, ਲੱਤਾਂ ਤਾਂ ਕੱਜੀਆਂ ਹੀ ਗਈਆਂ। ਮੈਂ ਖੁਦ ਹੀ ਖੁਦ ਦੀ ਬੇਵੱਸੀ 'ਤੇ ਹੱਸਦਾ ਦੰਦੀਆਂ ਕੱਢਦਾ ਰਿਹਾ। ਚੱਲ ਐਤਕੀਂ ਸਾਰ ਲੈ, ਅਗਲੀ ਵਾਰੀ ਜਦ ਆਊਂਗੀ ਤਾਂ ਹੋਰ ਲਿਆ ਦੂੰਗੀ। ਮਾਂ ਨੇ ਰੁੱਖੇ ਜਿਹੇ ਮਨ ਨਾਲ ਜ਼ੁਬਾਨ ਦਿੱਤੀ। ਪਤਾ ਤਾਂ ਮੈਨੂੰ ਵੀ ਸੀ ਕਿ ਮਾਂ ਨੇ ਹੁਣ ਕਦੋਂ ਆਉਣਾ ਸੀ। ਓਏ ਤੂੰ ਲਿਖ ਤਾਂ ਸਹੀ, ਜੋ ਹੋਜੂਗਾ ਦੇਖੀ ਜਾਊ। ਨਾਲੇ ਚਿੱਠੀ ਤਾਂ ਮੈਂ ਆਪ ਉਸ ਕੋਲ ਪੁੱਜਦੀ ਕਰਕੇ ਆਊਂ, ਤੂੰ ਬੱਸ ਹਿੰਮਤ ਜਿਹੀ ਕਰਕੇ ਚਿੱਠੀ ਲਿਖ ਦਿਆ ਕਰ।" ਆਪਣੇ ਆੜਿਆਂ ਦੀ ਚੁੱਕ 'ਚ ਆਇਆ ਮੈਂ ਵੀ ਉਸ ਕੁੜੀ ਨੂੰ ਚਿੱਠੀ ਲਿਖਣ ਦਾ ਜੇਰਾ ਕਰ ਬੈਠਾ। ਉਹ ਸੱਚਮੁੱਚ ਬੜੀ ਹੀ ਖੂਬਸੂਰਤ ਸੀ। ਜਦ ਹੱਸਦੀ ਸੀ ਤਾਂ ਲੱਗਦਾ ਸੀ ਜਿਵੇਂ ਬਸੰਤ ਰੁੱਤੇ ਫੁੱਲ ਖਿੜਦੇ ਹੋਣ। ਉਸ ਦੀਆਂ ਮੋਟੀਆਂ-ਮੋਟੀਆਂ ਅੱਖਾਂ ਤੇ ਅੱਖੀਆਂ 'ਚ ਪਾਏ ਸੁਰਮੇ ਦੀ ਧਾਰ ਸਿੱਧੀ ਕਲੇਜੇ ਨੂੰ ਚੀਰਦੀ ਜਾਂਦੀ ਸੀ। ਉਸ ਦਾ ਗੋਲ-ਮਟੋਲ ਜਿਹਾ ਹਰਦਮ ਹੱਸਦਾ ਚਿਹਰਾ, ਵਿੱਚੋਂ ਚੀਰ ਦੇ ਕੇ ਵਾਹਿਆ ਹੋਇਆ ਸਿਰ ਤੇ ਕੰਨਾਂ ਦੇ ਸੱਜੇ-ਖੱਬੇ ਕੀਤੇ ਦੋ ਕਰੇਲੇ ਅੱਜ ਵੀ ਮੈਨੂੰ ਇੰਨ-ਬਿੰਨ ਹੀ ਚੇਤੇ ਨੇ। ਜਮਾਤ ਵਿੱਚ ਉਹੀ ਇੱਕ ਐਸੀ ਕੁੜੀ ਸੀ ਜਿਸ ਦੇ ਵਾਲ ਉਸ ਦੇ ਲੱਕ ਤੱਕ ਲੰਬੇ ਸਨ। ਲੰਬੇ ਵਾਲਾਂ ਕਰਕੇ ਉਹ ਹੋਰ ਵੀ ਜ਼ਿਆਦਾ ਸੋਹਣੀ ਲੱਗਦੀ ਸੀ। ਜਮਾਤ ਦੀਆਂ ਹੋਰ ਕੁੜੀਆਂ ਭਾਵੇਂ ਸੋਹਣੀਆਂ ਜ਼ਰੂਰ ਸਨ, ਪਰ ਉਸ ਜਿੰਨੀਆਂ ਨਹੀਂ। ਉਹ ਸਭ ਤੋਂ ਅਲੱਗ ਸੀ, ਸਭ ਤੋਂ ਸੋਹਣੀ। ਉਸ ਦੇ ਫੱਬਦੇ ਨੈਣ ਨਕਸ਼ਾਂ ਕਰਕੇ ਜਮਾਤ ਦੇ ਤਕਰੀਬਨ ਸਾਰੇ ਮੁੰਡੇ ਉਸ ਦੇ ਦੀਵਾਨੇ ਹੋ ਗਏ ਜਾਪਦੇ ਸਨ। ਕਈ ਮੁੰਡੇ ਤਾਂ ਸਗੋਂ ਉਸ ਦੇ ਰਾਹਾਂ ਵਿੱਚ ਫੁੱਲ ਵਿਛਾਉਣ ਨੂੰ ਵੀ ਤਿਆਰ ਰਹਿੰਦੇ। ਕੁੜੀਆਂ ਜਦ ਕਦੇ ਕਿਸੇ ਮੁੰਡੇ ਨੂੰ ਆਪਣੀ ਬਜਾਏ ਉਸ ਕੁੜੀ ਖਾਤਰ ਪਲਕਾਂ ਵਿਛਾਈ ਖੜ੍ਹਾ ਵੇਖਦੀਆਂ ਤਾਂ ਅੰਦਰੋਂ ਅੰਦਰੀ ਤਾਂ ਉਹ ਜਿਵੇਂ ਬਿਲਕੁਲ ਸੜ ਭੁੱਜੀ ਜਾਂਦੀਆਂ। ਪਤਾ ਨਹੀਂ ਕਿ ਕਿਉਂ, ਪਰ ਇੰਨਾ ਜ਼ਰੂਰ ਸੀ ਕਿ ਕੁੜੀਆਂ ਨੂੰ ਉਸ ਕੁੜੀ ਨਾਲ ਈਰਖਾ ਹਮੇਸ਼ਾ ਤੋਂ ਹੀ ਰਹੀ ਸੀ। ਭਾਵੇਂ ਕਿ ਜਮਾਤ ਦੀਆਂ ਹੋਰ ਕੁੜੀਆਂ ਉਸ ਨਾਲ ਈਰਖਾ ਕਰਿਆ ਕਰਦੀਆਂ ਸਨ, ਪਰ ਇੱਕ ਕੁੜੀ ਜੋ ਉਸ ਦੀ ਸਭ ਤੋਂ ਅਜ਼ੀਜ਼ ਸੀ, ਹਮੇਸ਼ਾ ਉਸ ਦੇ ਨਾਲ ਹੀ ਰਿਹਾ ਕਰਦੀ। ਉਹ ਆਉਂਦੀ ਜਾਂਦੀ ਵੀ ਉਸ ਦੇ ਨਾਲ ਹੀ ਸੀ, ਬਹਿੰਦੀ ਵੀ ਉਸੇ ਦੇ ਨਾਲ ਹੀ ਸੀ ਤੇ ਖਾਣਾ ਵੀ ਉਸ ਦੇ ਨਾਲ ਹੀ ਖਾਂਦੀ ਸੀ। ਮਤਲਬ ਪੱਕੀ ਦੋਸਤੀ ਸੀ ਉਹਦੀ। ਸੋ ਜਦ ਅਸੀਂ ਉਸ ਕੁੜੀ ਨੂੰ ਚਿੱਠੀ ਦੇਣ ਦੀ ਯੋਜਨਾ ਬਣਾਈ ਤਾਂ ਸਭ ਤੋਂ ਪਹਿਲਾਂ ਸਰਬਸੰਮਤੀ ਨਾਲ ਇਹੀ ਫੈਸਲਾ ਕੀਤਾ ਗਿਆ ਕਿ ਚਿੱਠੀ ਸਿੱਧਾ ਉਸ ਕੁੜੀ ਨੂੰ ਨਾ ਦੇ ਕੇ ਉਸਦੀ ਸਹੇਲੀ ਹੱਥ ਪੁੱਜਦਾ ਕਰ ਦਿੱਤੀ ਜਾਵੇ। ਇਸ ਲਈ ਇੱਕ ਤਾਂ ਚਿੱਠੀ ਦੇਣ ਦਾ ਕੰਮ ਵੀ ਸੌਖਾ ਹੋ ਜੂ, ਸੰਗ ਨਹੀਂ ਲੱਗੂ ਤੇ ਦੂਜਾ ਸਾਨੂੰ ਵਿੱਚ ਵਿਚੋਲਣ ਵੀ ਲੱਭ ਜਾਊ। ਚੰਨੀ ਨੂੰ ਮੈਂ ਖੌਰੇ ਤਦ ਤੋਂ ਵੇਖਦਾ ਆਇਆ ਸੀ ਜਦ ਹਾਲੇ ਮੈਂ ਸਕੂਲ ਵਿੱਚ ਨਵਾਂ-ਨਵਾਂ ਦਾਖ਼ਲਾ ਹੀ ਹੋਇਆ ਸੀ। ਪਹਿਲੇ ਦਿਨ ਤੋਂ ਹੀ ਉਸਦੀ ਸੋਹਣੀ ਸੂਰਤ ਮੇਰੇ ਦਿਲ ਦੇ ਕਿਸੇ ਕੋਨੇ ਵਿੱਚ ਘਰ ਕਰ ਗਈ ਸੀ। ਮੈਂ ਖ਼ੁਦ ਨੂੰ ਬੜਾ ਭਾਗਾਂ ਵਾਲਾ ਸਮਝਦਾ ਸੀ ਕਿ ਉਹ ਮੇਰੀ ਜਮਾਤਣ ਸੀ, ਕਿਉਂਕਿ ਇਸ ਬਹਾਨੇ ਰੋਜ਼ ਹੀ ਮੈਨੂੰ ਉਸਦੇ ਦੀਦਾਰ ਹੋ ਜਾਇਆ ਕਰਦੇ ਸਨ। ਜਿਵੇਂ-ਜਿਵੇਂ ਮੈਂ ਵੱਡਾ ਹੁੰਦਾ ਗਿਆ, ਮੇਰਾ ਉਸ ਨਾਲ ਮੋਹ ਵਧਦਾ ਗਿਆ। ਹੁਣ ਮੈਂ ਇਹ ਸਮਝਣਾ ਸ਼ੁਰੂ ਕਰ ਦਿੱਤਾ ਕਿ ਇਸ਼ਕ ਆਖ਼ਰ ਬਲਾ ਕੀ? ਕਿਉਂ ਇਸ਼ਕ ਵਿੱਚ ਆਸ਼ਿਕ ਇੱਕ ਦੂਜੇ ਲਈ ਮਰ ਮਿਟ ਜਾਣ ਲਈ ਲੋਚਦੇ ਹਨ? ਕਿਉਂ ਇੱਕ ਦੂਜੇ ਨਾਲ ਤਾਂ ਉਮਰ ਹੀ ਜ਼ਿੰਦਗੀ ਗੁਜ਼ਾਰਨ ਦੀਆਂ ਕਸਮਾਂ ਖਾਂਦੇ ਹਨ? ਕਿਉਂ ਵੱਡੇ-ਵੱਡੇ ਵਾਅਦੇ ਕਰਦੇ ਹਨ? ਕਿਉਂ ਉਹ ਇੱਕ ਦੂਜੇ ਦੇ ਤਰਲੇ ਜਿਹੇ ਲੈਂਦੇ ਕਹਿੰਦੇ ਹਨ ਕਿ ਉਹਨਾਂ ਦਾ ਤਾਂ ਇੱਕ ਦੂਜੇ ਤੋਂ ਬਿਨਾਂ ਗੁਜ਼ਾਰਾ ਹੀ ਨਹੀਂ? ਨਿੰਮੋ, ਕਾਲਪਨਿਕ ਨਾਂ, ਚੰਨੀ ਦੀ ਪੱਕੀ ਸਹੇਲੀ, ਇੱਧਰ ਆਈ। ਮੇਰੇ ਆੜੀਆਂ ਨੇ ਬਿਨਾਂ ਅੱਗਾ-ਪਿੱਛੇ ਵੇਖਿਆਂ ਨਿੰਮੋ ਨੂੰ ਬੁਲਾ ਲਿਆ। ਨਿੰਮੋ ਨੇ ਤਾਂ ਖ਼ੌਰੇ ਸੁਣਿਆ, ਨਹੀਂ ਸੁਣਿਆ, ਪਰ ਜਿਸ ਸ਼ਖ਼ਸ ਨੇ ਉਸ ਵਕਤ ਸੁਣਿਆ, ਉਹ ਸਾਡਾ ਹਿਸਾਬ ਦਾ ਮਾਸਟਰ ਸੀ। "ਹਾਂ ਬਈ, ਕੀ ਲੈਣਾ ਨਿੰਮੋ ਤੋਂ?" ਮਾਸਟਰ ਨੇ ਇੱਕੋ ਘੂਰੀ ਵੱਟੀ ਤੇ ਸਾਨੂੰ ਚਾਰਾਂ ਚਾਰਾਂ ਨੂੰ ਬਿੰਦ ਚੱਟੇ ਹੀ ਤਰੇਲੀਆਂ ਆਉਣ ਲੱਗੀਆਂ। "ਕੁਛ ਨਹੀਂ ਮਾਸਟਰ ਜੀ, ਕੁਛ ਨਹੀਂ।" ਡਰਿਆ ਸਹਿਮਿਆ ਜਿਹਾ ਪਾਲੀ, ਮੇਰਾ ਆੜੀ, ਸਫ਼ਾਈਆਂ ਦੇਣ ਲੱਗਾ। "ਨਾ ਨਾ, ਕੋਈ ਗੱਲ ਤੇ ਹੋਊ ਈ।" ਇੰਨਾ ਆਖ ਮਾਸਟਰ ਸਾਡੇ ਸਿਰ 'ਤੇ ਖਲੋ ਗਿਆ। ਉਸ ਵਕਤ ਸਾਨੂੰ ਚਾਰਾਂ ਨੂੰ ਮਾਸਟਰ ਹੱਥੋਂ ਕੁੱਟੇ ਜਾਣ ਦਾ ਇੰਨਾ ਡਰ ਨਹੀਂ ਸੀ, ਜਿੰਨਾ ਇਸ ਗੱਲੋਂ ਸਤਾ ਰਿਹਾ ਸੀ ਕਿ ਜੇ ਮਾਸਟਰ ਨੇ ਸਾਡੇ ਮੂੰਹੋਂ ਸੱਚ ਉਗਲਵਾ ਲਿਆ ਤਾਂ ਭਰੀ ਜਮਾਤ ਵਿੱਚ ਸਾਡੇ ਨਾਮ ਦੀ ਬਦਨਾਮੀ ਹੋ ਜਾਣੀ ਸੀ। "ਹਾਂ ਕਾਕੇ, ਦੱਸ ਕੀ ਕੰਮ ਪੈ ਗਿਆ ਤੈਨੂੰ ਨਿੰਮੋ ਨਾਲ?" ਪਾਲੀ, ਜਿਸਨੇ ਕਿ ਨਿੰਮੋ ਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ ਸੀ, ਬਹੁਤੇ ਚਾਅ ਦਾ ਮਾਰਿਆ ਕਾਹਲ ਨਾ ਕਰ ਬੈਠਾ। ਫਿਰ ਜਦੋਂ ਮਾਸਟਰ ਜੀ ਨੇ ਉਸ ਤੋਂ ਇਹ ਸਵਾਲ ਪੁੱਛਿਆ ਤਾਂ ਵਿਚਾਰਾ ਸਾਡਾ ਪਾਲੀ ਜਵਾਬ ਦੇਣ ਤੋਂ ਵੀ ਜਾਂਦਾ ਰਿਹਾ। ਆਖ਼ਰ ਨੂੰ ਬੱਸ ਉਹ ਵੀ ਨਿੱਕਾ ਜਿਹਾ ਮੂੰਹ ਕਰਕੇ ਹੀ ਰਹਿ ਗਿਆ। "ਨਾ ਹੁਣ ਬੋਲਦੇ ਕਿਉਂ ਨਹੀਂ? ਕੀ ਸੱਪ ਸੁੰਘ ਗਿਆ ਤੁਹਾਨੂੰ?" ਮਾਸਟਰ ਖਾਸਾ ਹੀ ਭਖਿਆ ਲੱਗਦਾ ਸੀ। ਅਸਲ ਮਾਸਟਰ ਨੂੰ ਇਹ ਕਤਈ ਬਰਦਾਸ਼ਤ ਨਹੀਂ ਸੀ ਕਿ ਉਸ ਦੀ ਕਲਾਸ ਦੌਰਾਨ ਕੋਈ ਵੀ ਮੁੰਡਾ ਕੁੜੀ ਕਿਸੇ ਹੋਰ ਨੂੰ ਬੁਲਾਵੇ। ਉਹ ਤਾਂ ਜੇ ਕਿਸੇ ਮੁੰਡੇ ਨੂੰ ਵੀ ਕਿਸੇ ਹੋਰ ਮੁੰਡੇ ਦੇ ਕਾਪੀ ਕਿਤਾਬ ਮੰਗਦਿਆਂ ਵੇਖ ਲੈਂਦਾ, ਉਸੇ ਵਕਤ ਉਸ ਸੰਬੰਧਿਤ ਮੁੰਡੇ ਦੇ ਗਲ ਪੈ ਜਾਇਆ ਕਰਦਾ। ਫਿਰ ਜੋ ਉਸ ਮੁੰਡੇ 'ਤੇ ਝਾੜ ਪੈਂਦੀ ਸੀ, ਤੌਬਾ ਤੌਬਾ। ਕੁੜੀਆਂ ਦੀ ਕਹਾਂ ਤਾਂ ਉਹ ਤਾਂ ਅਕਸਰ ਮਾਸਟਰ ਦੇ ਕੱਬੇ ਸੁਭਾਅ ਤੋਂ ਡਰਦੀਆਂ ਉਸ ਦੀ ਜਮਾਤ ਵਿੱਚ ਨਿੱਕੀ ਜਿੰਨੀ ਵੀ ਆਵਾਜ਼ ਨਹੀਂ ਸੀ ਕਰਿਆ ਕਰਦੀਆਂ। ਐਦਾਂ ਲੱਗਦਾ ਸੀ ਜਿਵੇਂ ਮਾਸਟਰ ਕਲਾਸ ਵਿੱਚ ਕੁੜੀਆਂ ਹੋਣ ਹੀ ਨਾ ਹੋਣ। ਇੰਨੀ ਸ਼ਾਂਤੀ ਹੋ ਜਾਇਆ ਕਰਦੀ ਸੀ ਕਲਾਸ ਵਿੱਚ, ਜਿਵੇਂ ਕਲਾਸ ਵਿੱਚ ਮਾਸਟਰ ਨਹੀਂ, ਕੋਈ ਸਾਧ ਆ ਕੇ ਬਹਿ ਗਿਆ ਹੋਵੇ ਤੇ ਇਹ ਸਭ ਕੁੜੀਆਂ ਬੀਬੀਆਂ ਬਣ ਉਸ ਦਾ ਪ੍ਰਵਚਨ ਸੁਣਨ ਲਈ ਧਿਆਨ ਲਾਈ ਬੈਠੀਆਂ ਹੋਣ। ਵਰਨਾ ਕੁੜੀਆਂ ਦੀ ਤਾਂ ਇਹ ਗੱਲ ਹੈ ਕਿ ਇਹਨਾਂ ਦੀ ਤਾਂ ਚੀਂ-ਚੜੁੱਪ ਹੀ ਸਾਰਾ ਦਿਨ ਬੰਦ ਨਹੀਂ ਹੁੰਦੀ। ਖੈਰ, ਗੱਲ ਸੀ ਮੁੰਡੇ ਦੀ ਮੁੰਡੇ ਨੂੰ ਬੁਲਾਉਣ ਦੀ, ਪਰ ਇੱਥੇ ਤਾਂ ਗੱਲ ਮੁੰਡੇ ਦੀ ਕੁੜੀ ਨੂੰ ਬੁਲਾਉਣ ਦੀ ਹੋ ਗਈ ਸੀ। ਫਿਰ ਸਿਆਪਾ ਤਾਂ ਪੈਣਾ ਹੀ ਸੀ। "ਖੜ੍ਹਾ ਤੇ ਹੋ ਕਾਕਾ, ਹੁਣ ਦੱਸ ਕੀ ਗੱਲ ਹੋਈ?" ਮਾਸਟਰ ਵਿਚਲੀ ਗੱਲ ਕਢਾਉਣ ਲਈ ਕੁਝ ਜ਼ਿਆਦਾ ਹੀ ਤੱਲੋ ਮਿਰਚੀ ਹੋ ਰਿਹਾ ਸੀ। ਪਰ ਇੱਧਰ ਮੇਰੇ ਦੋਸਤ ਪਾਲੀ ਦਾ ਤਾਂ ਉਹ ਹਾਲ ਹੋ ਗਿਆ, ਅਖੇ ਆਪੇ ਫਾਥੜੀਏ, ਤੈਨੂੰ ਕੌਣ ਛੁਡਾਵੇ। "ਹਾਂਜੀ ਮਾਸਟਰ ਜੀ।" ਪਾਲੀ ਜਵਾਨਾਂ ਵਾਂਗ ਖੜ੍ਹਾ ਹੋਇਆ ਮਾਸਟਰ ਜੀ ਵੰਨੀ ਵੇਖਣ ਲੱਗਾ। ਪਤਾ ਨਹੀਂ ਉਸਨੂੰ ਕੀ ਸੁੱਝੀ ਜੋ ਯਕਦਮ ਹੀ ਇੰਨਾ ਫੁਰਤੀਲਾ ਹੋ ਬਣਿਆ। ਮਾਸਟਰ ਦਿਆ ਲੱਗਦਿਆ, "ਮੈਂ ਪੁੱਛਣਾ ਵੀ ਨਿੰਮੋ ਨੂੰ ਕਿਉਂ ਬੁਲਾਇਆ ਤੂੰ? ਐਸਾ ਵੀ ਕੀ ਜ਼ਰੂਰੀ ਕੰਮ ਪੈ ਗਿਆ ਸੀ ਤੈਨੂੰ, ਜੋ ਹਾਲ ਦੀ ਘੜੀ ਜੇ ਨਾ ਕੀਤਾ ਤਾਂ ਮੁੜ ਕੇ ਹੋਣਾ ਹੀ ਨਹੀਂ?" "ਪਤਾ ਈ ਨਾ ਵੀ, ਮੈਨੂੰ ਮੇਰੀ ਕਲਾਸ 'ਚ ਕੋਈ ਬੋਲਦਾ ਜਾਂ ਬੁਲਾਉਣਾ ਚੰਗਾ ਨਹੀਂ ਲੱਗਦਾ।" ਮਾਸਟਰ ਆਪਣੀ ਇੱਕ ਅੱਖ ਦਾ ਭਰਵੱਟਾ ਉਤਾਂਹ ਚੁੱਕੀ ਸ਼ੱਕੀ ਨਿਗਾਹ ਨਾਲ ਪਾਲੀ ਨੂੰ ਤਾੜਨ ਲੱਗਾ। "ਤੂੰ ਦੱਸ ਕੁੜੀਏ।" ਮਾਸਟਰ ਦਾ ਇਸ਼ਾਰਾ ਨਿੰਮੋ ਵੱਲ ਸੀ। ਵਿਚਾਰੀ ਨਿੰਮੋ ਵੀ ਉਸ ਵਕਤ ਸੋਚਦੀ ਹੋਣੀ, ਕਿੱਥੇ ਫਸਾ ਦਿੱਤਾ ਮੈਂ ਇਹਨਾਂ ਸ਼ੁਦਾਈਆਂ ਨੂੰ। "ਹਾਂਜੀ ਸਰ।" ਨਿੰਮੋ ਵਿਚਾਰੀ ਡਰਦੀ ਉੱਠ ਤਾਂ ਗਈ, ਪਰ ਅੱਗੋਂ ਉਸਨੂੰ ਵੀ ਕੋਈ ਜਵਾਬ ਨਹੀਂ ਸੀ ਓੜ ਰਿਹਾ। "ਦੱਸ, ਕੀ ਕਹਿੰਦਾ ਸੀ ਇਹ ਤੈਨੂੰ?" ਮਾਸਟਰ ਨੇ ਆਪਣੀਆਂ ਅੱਖਾਂ ਰਤਾ ਕੁ ਵੱਡੀਆਂ ਕਰ ਲਈਆਂ, ਖੌਰੇ ਨਿੰਮੋ ਨੂੰ ਡਰਾਉਣ ਖਾਤਰ ਹੀ। "ਕੁਛ ਨਹੀਂ ਸਰ, ਕੁਛ ਨਹੀਂ ਕਿਹਾ ਇਹਨੇ ਮੈਨੂੰ।" ਨਿੰਮੋ ਤਾਂ ਸੱਚ ਹੀ ਕਹਿ ਰਹੀ ਸੀ, ਪਰ ਸਾਡੇ ਮਾਸਟਰ ਨੂੰ ਉਸ 'ਤੇ ਯਕੀਨ ਨਹੀਂ ਸੀ। ਉੱਦਾਂ ਯਕੀਨ ਤਾਂ ਉਸਨੂੰ ਸਾਡੇ 'ਤੇ ਵੀ ਨਹੀਂ ਸੀ, ਤਾਂਹੀਓਂ ਸਾਡੀ ਗੱਲ ਬਿਨਾਂ ਸੁਣੇ ਹੀ ਉਸਨੇ ਨਿੰਮੋ ਨੂੰ ਗਵਾਹੀ ਦੇਣ ਲਈ ਆਪਣੇ ਸ਼ੱਕ ਦੇ ਕਟਹਿਰੇ 'ਚ ਖੜ੍ਹਾ ਕਰ ਲਿਆ ਸੀ।
ਜੱਜ ਤੇ ਵਕੀਲ ਇੱਕੋ ਹੀ ਹੋਵੇ ਤਾਂ ਸੋਚੋ ਨਿਆਂ ਕਿਹੋ ਜਿਹਾ ਹੋਊ। ਸਾਡਾ ਮਾਸਟਰ ਵੀ ਸੱਚ ਜਾਣੋ ਇਹੋ ਰੋਲ ਅਦਾ ਕਰ ਰਿਹਾ ਸੀ। ਪੂਰੀ ਦੀ ਪੂਰੀ ਜਮਾਤ ਭਰੀ ਕਚਹਿਰੀ ਜਾਪਦੀ ਸੀ, ਜਿਸ ਵਿੱਚ ਜਮਾਤੀ ਦਰਖਤ ਤੇ ਮੈਂ ਮੁਜਰਮ ਬਣ ਗਿਆ ਜਾਪਦਾ ਸੀ। ਮੈਂ ਸੋਚ ਰਿਹਾ ਸੀ, ਜੇ ਮੇਰੇ ਆੜੀ ਮੇਰੇ ਪੱਖ ਵਿੱਚ ਨੇ ਤਾਂ ਮੇਰੇ ਵਿਰੋਧ ਵਿੱਚ ਕੌਣ? ਕੀ ਮੇਰੇ ਵਿਰੋਧ ਵਿੱਚ ਮੇਰੀ ਹੀ ਲਿਖੀ ਉਹ ਚਿੱਠੀ ਤਾਂ ਨਹੀਂ, ਜੋ ਮੈਂ ਆਪਣੇ ਪਿਆਰ ਦੇ ਇਜ਼ਹਾਰ ਵਜੋਂ ਚੰਨੀ ਨੂੰ ਦੇਣ ਵਾਲਾ ਹਾਂ? ਆਹ ਹੱਥ 'ਚ ਕੀ ਫੜਿਆ ਏ? ਦਿਖਾ ਤਾਂ ਮੈਨੂੰ। ਆਖਿਰ ਉਹੀ ਹੋਇਆ ਜਿਸ ਦਾ ਡਰ ਸੀ। ਮਾਸਟਰ ਨੇ ਆਪਣੀ ਬਾਜ਼ ਨਜ਼ਰ ਨਾਲ ਪਾਲੀ ਦੇ ਹੱਥ ਵਿੱਚ ਫੜੀ ਚਿੱਠੀ ਵੇਖ ਲਈ। ਕੀ ਸਰ? ਪਾਲੀ ਤਾਂ ਸੱਚ ਜਾਣੋ ਬੌਂਦਲ ਹੀ ਗਿਆ। ਹਾਂ, ਪਰਚੀ, ਹੋਰ ਕੀ? ਮਾਸਟਰ ਦਾ ਸ਼ੱਕ ਹੁਣ ਪੱਕਾ ਹੋ ਗਿਆ ਜਾਪਦਾ ਸੀ। ਪਰਚੀ? ਕਿਹੜੀ ਪਰਚੀ ਸਰ? ਪਾਲੀ ਨੇ ਭੋਲੀ ਜਿਹੀ ਸ਼ਕਲ ਬਣਾ ਕੇ ਮਾਸਟਰ ਨੂੰ ਵਰਗਲਾਉਣਾ ਚਾਹਿਆ, ਪਰ ਮਾਸਟਰ ਵੀ ਕਿਹੜਾ ਕੱਚਾ ਖਿਡਾਰੀ ਸੀ, ਸੌਖਿਆਂ ਤਾਂ ਉਹ ਵੀ ਕਿਹੜਾ ਸਾਨੂੰ ਛੱਡਣ ਵਾਲਾ ਸੀ। ਮਾਸਟਰ ਦੀ ਨਿਗਾਹ ਪਰਚੀ 'ਤੇ ਪਈ ਵੇਖ ਕੇ ਪਾਲੀ ਨੇ ਪੋਲੇ ਹੱਥੀਂ ਪਰਚੀ ਹੇਠਾਂ ਸੁੱਟ ਦਿੱਤੀ। ਖੌਰੇ ਉਸਨੇ ਸੋਚਿਆ ਹੋਣਾ ਕਿ ਹੇਠਾਂ ਸੁੱਟਣ 'ਤੇ ਪਰਚੀ ਕਿਤੇ ਜ਼ਮੀਨ 'ਤੇ ਰੁਲਦੇ ਨਿੱਕੇ-ਮੋਟੇ ਕਾਗਜ਼ਾਂ ਵਿੱਚ ਹੀ ਖੋ ਜਾਏਗੀ, ਫਿਰ ਮਗਰੋਂ ਮੌਕਾ ਜਿਹਾ ਵੇਖ ਕੇ ਉਹ ਵੀ ਉਸ ਪਰਚੀ ਨੂੰ ਥਾਈਂ ਲਾਉਣ ਜੋਗਾ ਹੋ ਜਾਏਗਾ। ਪਰ ਕਿਸਮਤ ਨੂੰ ਸਾਡੀ ਸ਼ਾਇਦ ਕੁਝ ਹੋਰ ਮਨਜ਼ੂਰ ਸੀ। ਜਿਸ ਪਲ ਪਾਲੀ ਨੇ ਆਪਣੇ ਹੱਥੋਂ ਉਸ ਪਰਚੀ ਨੂੰ ਜ਼ਮੀਨ 'ਤੇ ਸੁੱਟਿਆ, ਉਸੇ ਪਲ ਮਾਸਟਰ ਨੇ ਵੀ ਉਸ ਨੂੰ ਅਜਿਹਾ ਕਰਦਿਆਂ ਵੇਖ ਲਿਆ। ਅੱਛਾ, ਤਾਂ ਮੇਰੇ ਨਾਲ ਚਲਾਕੀਆਂ, ਮਾਸਟਰ ਨੇ ਅੱਖਾਂ ਜਿਹੀਆਂ ਮਟਕਾ ਕੇ ਕਿਹਾ। ਚੱਕ ਇਹਨੂੰ ਚੱਕ। ਹੁਣ ਤਾਂ ਚਿੱਠੀ ਚੁੱਕਣੀ ਹੀ ਪੈਣੀ ਸੀ, ਕਿਉਂਕਿ ਮਾਸਟਰ ਨੇ ਪਾਲੀ ਨੂੰ ਰੰਗੇ ਹੱਥੀਂ ਜੋ ਫੜ ਲਿਆ ਸੀ। ਅੱਜ ਵੀ ਇਸ ਵਾਕਿਏ ਨੂੰ ਯਾਦ ਕੀਤਿਆਂ ਮੇਰਾ ਹਾਸਾ ਨਿਕਲ ਆਉਂਦਾ। ਪਾਲੀ ਉਸ ਵਕਤ ਵੀ ਆਪਣੀ ਲੱਗਦੀ ਵਾਹ ਪਰਚੀ ਨੂੰ ਨਜ਼ਰ ਨਾ ਕਰਨ ਦੀ ਪੁਰਜ਼ੋਰ ਕੋਸ਼ਿਸ਼ ਕਰ ਰਿਹਾ ਸੀ, ਜਦਕਿ ਪਰਚੀ ਨੂੰ ਹੇਠਾਂ ਸੁੱਟਦਿਆਂ ਤਾਂ ਮਾਸਟਰ ਨੇ ਆਪ ਉਸ ਨੂੰ ਆਪਣੀ ਅੱਖੀਂ ਵੇਖ ਲਿਆ ਸੀ। ਨਾ ਹੁਣ ਪੈਰ ਜਿਹੇ ਕਿਉਂ ਮਾਰੀ ਜਾਨਾ ਐਂ? ਸਿੱਧੀ ਤਰ੍ਹਾਂ ਫੜਾ ਕਿਉਂ ਨਹੀਂ ਦਿੰਦਾ? ਪਾਲੀ ਹਾਲੇ ਵੀ ਜ਼ਮੀਨ 'ਤੇ ਡਿੱਗੀ ਪਰਚੀ ਨੂੰ ਪੈਰ ਦੇ ਠੁੱਡੇ ਨਾਲ ਪਰ੍ਹਾਂ ਖਿਸਕਾਉਣ ਦੀ ਕੋਸ਼ਿਸ਼ ਦੀ ਸੋਚ ਰਿਹਾ ਸੀ, ਪਰ ਸਾਡੇ ਚੁਸਤ ਮਾਸਟਰ ਦੇ ਸਾਹਮਣੇ ਵਿਚਾਰੇ ਪਾਲੀ ਦੀ ਕੋਈ ਪੇਸ਼ ਨਹੀਂ ਸੀ ਚੱਲ ਰਹੀ। ਹਾਰ ਕੇ ਪਾਲੀ ਨੇ ਪਰਚੀ ਮਾਸਟਰ ਨੂੰ ਫੜਾ ਦਿੱਤੀ। ਆਹ ਕੀ ਆ ਓਏ? ਪਰਚੀ ਨੂੰ ਵੇਖ ਕੇ ਹੋਰਨਾਂ ਮੁੰਡਿਆਂ ਦੇ ਮੂੰਹ ਅੱਡੇ ਦੇ ਅੱਡੇ ਰਹਿ ਗਏ, ਜਦਕਿ ਕੁੜੀਆਂ ਮੂੰਹ ਨਾਲ ਮੂੰਹ ਜੋੜੀ ਘੁਸਰ-ਮੁਸਰ ਕਰਨ ਲੱਗੀਆਂ। ਪੱਕਾ ਇਹ ਲਵ ਲੈਟਰ ਹੋਣਾ, ਤਾਂਹੀਓਂ ਤਾਂ ਦਿੰਦਾ ਨਹੀਂ ਸੀ ਪਿਆ। ਜਮਾਤ ਦੀਆਂ ਕੁਝ ਕੁੜੀਆਂ ਇੱਕ ਦੂਜੇ ਨਾਲ ਆਪਣੇ ਕਿਆਸ ਸਾਂਝੇ ਕਰਨ ਲੱਗੀਆਂ। ਪਰ ਨਿੰਮੋ ਨੂੰ ਕਿਉਂ? ਉਹ ਕਿਹੜਾ ਇੰਨੀ ਸੋਹਣੀ ਆ? ਇਹਤੋਂ ਚੰਗਾ ਤਾਂ ਚੰਨੀ ਨੂੰ ਦੇ ਦਿੰਦਾ। ਕੁੜੀਆਂ ਜੋ ਵੀ ਘੁਸਰ-ਮੁਸਰ ਜਿਹੀਆਂ ਕਰ ਰਹੀਆਂ ਸਨ, ਸਭ ਮੈਨੂੰ ਸੁਣਾਈ ਦੇ ਰਿਹਾ ਸੀ, ਕਿਉਂਕਿ ਉਕਤ ਕੁੜੀਆਂ ਮੇਰੇ ਲਾਗੇ ਹੀ ਬੈਠੀਆਂ ਸਨ ਤੇ ਮੇਰੇ ਕੰਨ ਉਹਨਾਂ ਵੱਲ ਹੀ ਸਨ। ਇਹਨੂੰ ਕਿਹੜਾ ਪਤਾ ਨਹੀਂ ਹੋਣਾ, ਬਸ ਉੱਤੋਂ ਉੱਤੋਂ ਹੀ ਮਿਸਨੀ ਜਿਹੀ ਬਣਦੀ ਐ। ਕੁੜੀਆਂ ਭਾਣੇ ਨਿੰਮੋ ਨੂੰ ਸਭ ਪਤਾ ਸੀ, ਇਹ ਵੀ ਕਿ ਕੋਈ ਉਸਨੂੰ ਚਿੱਠੀ ਦੇਣ ਵਾਲਾ ਸੀ, ਜਦਕਿ ਅਸਲ ਵਿੱਚ ਅਜਿਹਾ ਕੁਝ ਵੀ ਨਹੀਂ ਸੀ। ਸੱਚੀਂ ਕੁੜੀਆਂ ਕਿੰਨਾ ਸੋਚਦੀਆਂ ਨੇ ਨਾ, ਕਿੰਨੇ ਕਿਆਸ ਲਾਉਂਦੀਆਂ ਨੇ ਵੀ ਏਕਣ ਹੋਣਾ ਜਾਂ ਏਕਣ ਹੋ ਗਿਆ ਹੋਣਾ ਜਾਂ ਏਕਣ ਹੋ ਸਕਦਾ, ਮਤਲਬ ਭੂਤ ਤੋਂ ਭਵਿੱਖ ਤੱਕ ਦੇ ਕਿਆਸ। ਖੈਰ, ਇੱਧਰ ਪਾਲੀ ਹੱਥੋਂ ਚਿੱਠੀ ਫੜ ਕੇ ਮਾਸਟਰ ਜੀ ਨੇ ਪੜ੍ਹਨੀ ਸ਼ੁਰੂ ਕੀਤੀ ਤੇ ਉੱਧਰ ਜਮਾਤ ਵਿੱਚ ਚਿੱਠੀ ਨੂੰ ਲੈ ਕੇ ਹਾਹਾਕਾਰ ਮਚ ਗਈ। ਕੋਈ 5-7 ਮਿੰਟਾਂ ਮਗਰੋਂ, ਤੈਨੂੰ ਬਣਾਉਣਾ ਮੈਂ ਬੰਦਾ, ਚੱਲ ਕੇਰਾਂ ਹੈੱਡਮਾਸਟਰਨੀ ਕੋਲ। ਮਾਸਟਰ ਪਾਲੀ ਦਾ ਕੰਨ ਮਰੋੜਦਿਆਂ ਲਗਭਗ ਧੂੰਦੇ ਜਿਹੇ ਹੀ ਉਸ ਨੂੰ ਆਪਣੇ ਨਾਲ ਲੈ ਗਿਆ। "ਛੱਡ ਦਿਓ ਸਰ, ਮੈਨੂੰ ਛੱਡ ਦਿਓ, ਹੋਰ ਕਿਤੇ ਕੰਨ ਹੀ ਨਾ ਲਾ ਦਿਓ।" ਮੈਂ ਹੈਰਾਨ ਸੀ ਕਿ ਇੰਨਾ ਹੋਣ 'ਤੇ ਵੀ ਪਾਲੀ ਨੂੰ ਮਜ਼ਾਕ ਕਿਵੇਂ ਸੁੱਝ ਰਿਹਾ ਸੀ। ਫਿਰ ਕੀ ਸੀ, ਇੱਧਰ ਮਾਸਟਰ ਪਾਲੀ ਨੂੰ ਨਾਲ ਲੈ ਕੇ ਜਮਾਤ ਵਿੱਚੋਂ ਬਾਹਰ ਕੀ ਗਿਆ। ਸਾਨੂੰ ਸਾਰੇ ਆੜੀਆਂ ਨੂੰ ਆਪਣੀ ਜਾਨ ਦੀ ਪੈ ਗਈ। ਘੇਰਾ ਜਿਹਾ ਬਣਾ ਕੇ ਜਦ ਅਸੀਂ ਬਾਕੀ ਦੇ ਬਚੇ ਤਿੰਨੋਂ ਆੜੀ, ਮੈਂ, ਰਮਨ ਤੇ ਗੁਰਮੁਖ ਮਸਲੇ ਦਾ ਹੱਲ ਤਲਾਸ਼ਣ ਬੈਠੇ ਤਾਂ ਰਮਨ ਨੇ ਕਿਹਾ, "ਯਾਰ, ਇਹ ਤਾਂ ਬਾਹਲੀ ਓ ਮਾੜੀ ਹੋ ਗਈ ਆਪਣੇ ਨਾਲ, ਹੁਣ ਫਿਰ ਕਿੱਦਾਂ ਕਰੀਏ?" ਦੂਜਾ ਦੋਸਤ ਗੁਰਮੁਖ ਵੀ ਇਸ ਗੱਲ ਨੂੰ ਲੈ ਕੇ ਕਾਫ਼ੀ ਫਿਕਰਮੰਦ ਲੱਗ ਰਿਹਾ ਸੀ, ਜਦਕਿ ਪਤਾ ਇਹ ਸਭ ਨੂੰ ਪਹਿਲਾਂ ਹੀ ਸੀ ਕਿ ਅੱਜ ਨਹੀਂ ਤਾਂ ਕੱਲ੍ਹ ਅਸੀਂ ਫੜੇ ਹੀ ਜਾਣਾ ਸੀ। ਸੋ ਮੁੱਕਦੀ ਗੱਲ, ਅਸੀਂ ਉਡੀਕ ਰਹੇ ਸੀ ਆਪਣੇ ਨਾਂ ਦੇ ਆਉਣ ਵਾਲੇ ਫਤਵੇ ਨੂੰ। ਪਲਾਂ ਕੁ ਪਿੱਛੋਂ ਬੁਲਾਵਾ ਆਇਆ। ਹੈੱਡਮਿਸਟਰ ਨੇ ਸਾਨੂੰ ਆਪਣੇ ਆਫ਼ਿਸ 'ਚ ਸੱਦਿਆ ਸੀ। ਰਮਨ ਤੇ ਗੁਰਮੁਖ ਹੈਰਾਨ ਸਨ ਕਿ ਮੈਡਮ ਨੇ ਉਹਨਾਂ ਨੂੰ ਕਿਉਂ ਨਹੀਂ ਸੀ ਸੱਦਿਆ, ਜਦਕਿ ਇਸ਼ਕ ਦੇ ਇਸ ਨੇਕ ਕੰਮ ਚਿੱਠੀ ਵੇਲੇ ਕਾਂਡ ਵਿੱਚ ਤਾਂ ਉਹ ਵੀ ਸ਼ਾਮਿਲ ਸਨ। ਮੈਨੂੰ ਇਕੱਲਿਆਂ ਜਾਂਦਿਆਂ ਵੇਖ ਮੇਰੇ ਆੜੀ ਮੈਨੂੰ ਦਿਲਾਸਾ ਦੇਣ ਲੱਗੇ, ਜਿਵੇਂ ਮੈਂ ਸੱਚਮੁੱਚ ਹੀ ਸਜ਼ਾ ਭੁਗਤਣ ਚੱਲਿਆ ਹੋਵਾਂ। ਵੈਸੇ ਵੀ ਅੱਗੇ ਜੋ ਹੋਇਆ ਉਹ ਮੇਰੇ ਲਈ ਕਿਸੇ ਸਜ਼ਾ ਤੋਂ ਘੱਟ ਨਹੀਂ ਸੀ। ਸੋ ਜਦ ਮੈਂ ਆਫ਼ਿਸ ਪਹੁੰਚਿਆ, "May I come in, ma'am?" ਮੈਂ ਅੰਦਰ ਆਉਣ ਦੀ ਇਜਾਜ਼ਤ ਲੈਣੀ ਚਾਹੀ, ਪਰ ਹੈੱਡਮਿਸਟਰ ਨੇ ਬੜੀ ਹੀ ਬੇਰੁਖੀ ਜਿਹੀ ਨਾਲ ਮੇਰੀ ਗੱਲ ਸੁਣ ਕੇ ਵੀ ਅਣਸੁਣੀ ਕਰ ਛੱਡੀ। "ਲਓ ਜੀ, ਆ ਗਿਆ ਮੁੰਡਾ।" ਸਾਡੇ ਹਿਸਾਬ ਦੇ ਮਾਸਟਰ ਨੇ ਮੈਡਮ ਦੀ ਤਵੱਜੋ ਮੇਰੇ 'ਤੇ ਦਿਵਾਉਣੀ ਚਾਹੀ, ਜਦਕਿ ਮੈਨੂੰ ਵੇਖ ਕੇ ਮੂੰਹ ਤਾਂ ਮਾਸਟਰ ਦਾ ਹੀ ਵਿਗੜਿਆ ਜਿਹਾ ਲੱਗ ਰਿਹਾ ਸੀ। "Come in." Madam ਨੇ ਪਹਿਲਾਂ ਵਾਲੀ ਹੀ ਬੇਰੁਖੀ ਬਰਕਰਾਰ ਰੱਖੀ। "ਪੁੱਛੋ ਇਹਨੂੰ ਮੈਮ, ਮੇਰੇ ਸਾਹਮਣੇ ਤਾਂ ਬੋਲਣਾ ਨਹੀਂ ਇਹਨੇ।" ਮਾਸਟਰ ਨੇ ਮੇਰੇ ਵੰਨੀ ਇੰਜ ਵੇਖ ਕੇ ਆਖਿਆ ਜਿਵੇਂ ਉਹ ਮੈਥੋਂ ਕੁਝ ਜ਼ਿਆਦਾ ਹੀ ਖ਼ਫ਼ਾ ਹੋ ਚੱਲਿਆ ਹੋਵੇ। ਮੈਂ ਵੀ ਸਮਝ ਗਿਆ ਕਿ ਸਰ ਤੋਂ ਪਰਦਾ ਚੁੱਕਿਆ ਗਿਆ ਹੈ। ਬਸ ਹੁਣ ਮੈਨੂੰ ਉਡੀਕ ਸੀ ਕਦ ਇਹ ਮੈਥੋਂ ਪੁੱਛਣ ਕਿ ਇਹ ਕਾਰਾ ਮੇਰਾ ਕੀਤਾ ਹੀ ਹੈ ਜਾਂ ਇਹ ਲੈਟਰ ਆਪਨੇ ਲਿਖਾ ਹੈ। ਹੈੱਡਮਿਸਟਰ ਹਿੰਦੀ ਬੋਲਦੀ ਸੀ, ਉਂਝ ਆਉਂਦੀ ਤਾਂ ਉਸਨੂੰ ਪੰਜਾਬੀ ਸੀ, ਪਰ ਬੋਲਣ ਵੇਲੇ ਵਾਕ ਰਚਨਾ ਅਕਸਰ ਗਲਤ ਕਰ ਜਾਇਆ ਕਰਦੀ ਸੀ, ਯਾਨੀ ਕਿ ਪੰਜਾਬੀ ਭਾਸ਼ਾ ਦੀ ਵਿਆਕਰਨ 'ਚ ਹੱਥ ਕਾਫ਼ੀ ਕਮਜ਼ੋਰ ਸੀ ਉਸਦਾ। ਸੋ ਜਦ ਮੈਮ ਨੇ ਮੈਨੂੰ ਇਹ ਸਵਾਲ ਪੁੱਛਿਆ ਤਾਂ ਮੈਂ ਬਿਨਾਂ ਡਰੇ ਆਖ ਦਿੱਤਾ, "ਹਾਂਜੀ, ਇਹ ਲੈਟਰ ਮੈਂ ਹੀ ਲਿਖਿਆ।" "ਆਪਕੋ ਪਤਾ ਹੈ ਆਪ ਅਭੀ ਕਿਤਨੀ ਏਜ ਕੇ ਹੋ? ਇਸ ਏਜ ਮੇਂ ਬੱਚੇ ਯੇ ਸਭ ਨਹੀਂ ਕੀਆ ਕਰਤੇ ਔਰ ਆਪ ਜੈਸੇ ਤੋ ਬਿਲਕੁਲ ਭੀ ਨਹੀਂ। ਪਤਾ ਹੈ ਨਾ ਬੋਰਡ ਕੇ ਐਗਜ਼ਾਮ ਹੋਨੇ ਵਾਲੇ ਹੈਂ ਆਪਕੇ? ਆਪਸੇ ਮੁਝੇ ਐਸੀ ਉਮੀਦ ਨਹੀਂ ਥੀ।" ਮੈਡਮ ਨੇ ਢਿੱਲਾ ਜਿਹਾ ਮੂੰਹ ਬਣਾ ਲਿਆ ਤੇ ਮੈਂ ਮੈਡਮ ਵੱਲ ਟਿਕਟਿਕੀ ਲਗਾਈ ਵੇਖੀ ਗਿਆ। "ਮੈਡਮ, ਇਸ ਨੇ ਇਹ ਜਾਣ ਕੇ ਨਹੀਂ ਕੀਤਾ। ਇਸ ਨੇ ਤੋ ਚਿੱਠੀ ਲਿਖਣੀ ਵੀ ਨਹੀਂ ਥੀ, ਅਸੀਂ ਹੀ ਇਹਨੂੰ ਚੁੱਕਿਆ। ਇਹ ਤਾਂ ਬੱਸ ਚੱਕ-ਚੱਕ 'ਚ ਆਇਆ ਰਗੜਿਆ ਗਿਆ।" ਪਾਲੀ ਮੇਰੇ ਕੋਲ ਖੜ੍ਹਾ ਮੇਰਾ ਪੱਖ ਪੂਰ ਰਿਹਾ ਸੀ, ਜਦਕਿ ਮਾਸਟਰ ਜਾਣ-ਬੁੱਝ ਕੇ ਅੱਖ ਦੇ ਦਬਕੇ ਨਾਲ ਉਸਨੂੰ ਚੁੱਪ ਕਰਾਉਂਦਾ ਰਿਹਾ। ਅਸਲ ਮਾਸਟਰ ਇਹ ਨਹੀਂ ਸੀ ਚਾਹੁੰਦਾ ਕਿ ਇਸ ਕੇਸ ਨੂੰ ਇੰਨੀ ਛੇਤੀ ਬੰਦ ਕੀਤਾ ਜਾਵੇ। ਉਹ ਤਾਂ ਸਗੋਂ ਇਸ ਮਸਲੇ ਨੂੰ ਖਿੱਚ-ਖਿੱਚ ਕੇ ਲੰਮਾ ਕਰਨ ਲਈ ਪੂਰੀ ਵਿਉਂਤ ਬਣਾਈ ਬੈਠਾ ਸੀ। "ਮੈਡਮ ਜੀ, ਤੁਸੀਂ ਇਹਦੀਆਂ ਗੱਲਾਂ 'ਚ ਨਾ ਆਓ। ਮੈਂ ਤਾਂ ਕਹਿਨਾਂ ਤੁਸੀਂ ਇਹਨਾਂ ਦੇ ਘਰਦਿਆਂ ਨੂੰ ਵੀ ਬੁਲਾਓ ਇੱਥੇ।" ਮਾਸਟਰ ਨੇ ਬਲਦੀ 'ਚ ਘਿਓ ਪਾਉਣ ਦਾ ਕੰਮ ਕੀਤਾ। "ਪਰ ਘਰਦਿਆਂ ਨੂੰ ਕਿਉਂ ਜੀ? ਐਡਾ ਵੀ ਕੀ ਗੁਨਾਹ ਕਰਤਾ?" ਪਾਲੀ ਦੇ ਚਿਹਰੇ ਦੇ ਰੰਗ ਹਰ ਬੀਤਦੇ ਪਲ ਨਾਲ ਬਦਲਦੇ ਜਾ ਰਹੇ ਸਨ। ਉਸਨੂੰ ਡਰ ਸੀ ਕਿ ਜੇ ਇੱਥੇ ਕੁਟਾਪਾ ਨਾ ਚੜ੍ਹਿਆ ਤਾਂ ਘਰਦਿਆਂ ਤੋਂ ਤਾਂ ਛਿੱਤਰ ਪੈਣੇ ਹੀ ਪੈਣੇ ਸਨ। ਇਹੋ ਸਭ ਹਾਲ ਮੇਰਾ ਵੀ ਸੀ। ਬਸ ਮੈਨੂੰ ਆਸ ਸੀ।
ਤਾਂ ਇਸ ਇੱਕ ਗੱਲ ਦੀ ਕਿ ਮੇਰੇ ਮਾਮਾ ਮਾਮੀ ਮੈਨੂੰ ਸਮਝਣ।